ਇੱਕ ਆਹ ਜਵਾਕ ਪਿਆ ਮੰਜੇ ਤੇ, ਅਠਾਈ ਸਾਲ ਦਾ ਇਹ ਆ, ਚੌਵੀ ਸਾਲ ਦੀ ਉਮਰ ਉਹਦੀ ਹੈਗੀ।
ਹੂੰ
ਤੇ ਹੁਣ ਤਾਂ ਉਹਨੂੰ ਵੇਖ ਵੇਖ ਹੀ ਦੇਖੀ ਜਾਂਦੇ ਆ ਵੀ ਹੁਣ ਚੱਲ ਸਾਡੇ ਜੋਗਰਾ ਚੱਲ ਬਚ ਜੇ ਉਹ, ਚੱਲ ਵੀ ਵੀਰ ਭਰਾ ਸਾਡੇ ਵੀ।
ਹੂੰ
ਮੈਂ ਤਾਂ ਮਿਹਨਤ ਕਰਦੀ, ਮੈਂ ਤਾਂ ਝੋਲੀ ਵੀ ਕਰਦੀ ਆ, ਸਾਡੇ ਚੱਲ ਝੋਲੀ 'ਚ ਖੈਰ ਪੈ ਜੇ।
ਹੂੰ ਹੂੰ ਤੇ ਰੋਜ਼ ਦਾ ਕਿੰਨਾ ਵਾ ਜਿਹੜਾ ਖਰਚਾ ਹਸਪਤਾਲ ਦਾ?
ਦੋ ਰੋਜ਼ ਦਾ ਦਸ ਪੰਦਰਾਂ ਹਜ਼ਾਰ ਦਾ ਖਰਚਾ ਪੈ ਜਾਂਦਾ ਸਾਨੂੰ ਰੋਜ਼।
ਰੋਜ਼ ਦਾ ਰੋਜ਼ ਦਾ ਦਸ ਪੰਦਰਾਂ ਹਜ਼ਾਰ ਦਾ ਖਰਚਾ।
ਹਾਂਜੀ ਹਾਂਜੀ, ਪੰਜ ਹਜ਼ਾਰ ਤਾਂ ਬੈੱਡ ਦਾ ਹੀ ਲੈਂਦੇ ਆ ਉਹ।
ਹੂੰ
ਫਿਰ ਉਹਦੀ ਸੀਟੀ ਸਕੈਨ ਕਰਦੇ ਆ, ਪੰਜ ਹਜ਼ਾਰ ਉਹ ਲੈਂਦੇ, ਫਿਰ ਦਵਾਈਆਂ ਤੇ ਲਾ ਲਾ।
ਹੂੰ
ਦੋ ਰੋਜ਼ ਦਾ ਦਸ ਪੰਦਰਾਂ ਹਜ਼ਾਰ ਦਾ ਖਰਚਾ ਪੈ ਜਾਂਦਾ ਸਾਨੂੰ ਰੋਜ਼।
ਤੇ ਰੋਜ਼ ਦਾ ਕਿੰਨਾ ਵਾ ਜਿਹੜਾ ਖਰਚਾ ਹਸਪਤਾਲ ਦਾ? ਰੋਜ਼ ਦਾ ਰੋਜ਼ ਦਾ ਦਸ ਪੰਦਰਾਂ ਹਜ਼ਾਰ ਦਾ ਖਰਚਾ।
ਹਾਂਜੀ ਹਾਂਜੀ, ਪੰਜ ਹਜ਼ਾਰ ਤਾਂ ਬੈੱਡ ਦਾ ਹੀ ਲੈਂਦੇ ਆ ਉਹ।
ਹੂੰ
ਫਿਰ ਉਹਦੀ ਸੀਟੀ ਸਕੈਨ ਕਰਦੇ ਆ, ਪੰਜ ਹਜ਼ਾਰ ਉਹ ਲੈਂਦੇ, ਫਿਰ ਦਵਾਈਆਂ ਤੇ ਲਾ ਲਾ।
ਹੂੰ ਕਿਹੜੀ ਜਗ੍ਹਾ ਹੋਇਆ ਉਹਦਾ ਐਕਸੀਡੈਂਟ?
ਉਹਦਾ ਹਾਲਤ ਹੋਇਆ ਹੰਡਿਆਏ ਰੋਡ ਤੇ, ਇਹ ਜੇ ਬਰਨਾਲੇ ਰੋਡ ਤੇ ਹੋਇਆ ਜੀ। ਬਸ ਇਧਰੋਂ ਬੱਸ ਆਉਂਦੀ ਸੀ, ਇਹ ਇਹ ਪਰੇ ਨੂੰ ਜਾਂਦਾ ਸੀਗਾ, ਉੱਥੇ ਹੋਇਆ ਐਕਸੀਡੈਂਟ।
ਹੂੰ ਕਿੰਨਾ ਟਾਈਮ ਹੋ ਗਿਆ ਹੁਣ ਜਿਹੜਾ ਮੁੰਡਾ ਹਸਪਤਾਲ 'ਚ ਆ?
ਪਿੰਡ
ਕਿੰਨੇ ਟਾਈਮ ਤੋਂ ਇਲਾਜ ਚੱਲ ਰਿਹਾ ਉਹਦਾ?
ਦੋ ਮਹੀਨੇ ਦੋ ਮਹੀਨੇ ਹੋ ਗਏ ਕੱਲ।
ਦੋ ਮਹੀਨੇ ਹੋ ਗਏ।
ਹਾਂਜੀ, ਦੋ ਮਹੀਨੇ ਹੋ ਗਏ ਉੱਥੇ ਹੀ ਆ।
ਕੋਈ ਸੁਧਾਰ ਹੋਇਆ ਹਾਲਤ 'ਚ?
ਨਹੀਂ, ਕੋਈ ਨਹੀਂ ਹਜੇ ਸੁਧਾਰ ਹੋਇਆਗਾ, ਹਜੇ ਤਾਂ ਪਿਆ ਹੀ ਆ ਉੱਥੇ।
ਹੂੰ ਬੋਲਦਾ ਹੈਗਾ ਵਾ?
ਨਹੀਂ, ਬੋਲਦਾ ਵੀ ਨੀਗਾ ਕੋਈ, ਹਜੇ ਕੁਛ ਨਹੀਂ ਹੋਇਆਗਾ।
ਕੀ ਕਹਿਣਾ ਵਾ ਡਾਕਟਰਾਂ ਦਾ?
ਤੇ ਵੀ ਡਾਕਟਰ ਕਹਿੰਦੇ ਕੋਈ ਨਹੀਂ, ਵੀ ਹੌਲੀ ਹੌਲੀ ਠੀਕ ਹੋਊਗਾ ਇਹ, ਚਾਰ ਪੰਜ ਮਹੀਨੇ ਲੱਗ ਜਾਣਗੇ ਇਹਨੂੰ।
ਹੂੰ।